ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਸਨਮਾਨਿਤ ਵੀ ਕੀਤਾ ਗਿਆ, ਵਿਸ਼ੇਸ਼ ਤੌਰ ਤੇ ਬੈਠਕ ਵੀ ਹੋਈ।
ਉਧਰ ਉਧਰ ਥੋੜਾ ਉਧਰ ਬਰਿੰਦਰ ਭਾਈ ਦੇ ਨਾਲ।
ਦੇਖੋ ਜੀ, ਅੱਜ ਮੈਂ ਮੋਟੀ ਜੀ ਨਾਲ ਇੱਥੇ ਆਪਣਾ ਬੜਾ ਵਧੀਆ ਆਸ ਅਹਸਾਸ ਸੁਸਾਇਟੀ ਸਾਡੀ ਐਨਜੀਓ ਹੈ। ਬੜੀ ਖੁਸ਼ੀ ਹੋਈ ਸਭ ਤੋਂ ਪਹਿਲਾਂ ਜਾਣ ਕੇ ਕਿ ਕਿਸ ਤਰ੍ਹਾਂ ਸਾਡੀਆਂ ਲੇਡੀਜ਼ ਜਿਹੜੀਆਂ ਕਮਾ ਰਹੀਆਂ, ਉਹ ਅੱਗੇ ਵੱਧ ਕੇ ਆਪਣੀ ਪਾਕਟ ਮਨੀ ਤੋਂ ਆਪਣੀ ਲੇਡੀਜ਼ ਨੂੰ ਨਾਲ ਜੋੜ ਰਹੀ ਹੈ, ਉਹਨਾਂ ਨੂੰ ਆਤਮ ਨਿਰਭਰ ਬਣਾ ਰਹੀ ਹੈ। ਜਿੱਦਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਿਖਲਾਈ ਸੈਂਟਰ ਖੋਲ੍ਹਿਆ, ਕਿਸ ਤਰ੍ਹਾਂ ਉਹ ਆਪਣੀ ਚੀਜ਼ਾਂ ਬਣਾ ਕੇ ਵੇਚ ਕੇ ਆਪਣੀ ਪਾਕਟ ਮਨੀ ਕਮਾ ਰਹੀ। ਮੈਂ ਕਹਾਂਗਾ ਕਿ ਸਮਾਜ ਸੇਵੀ ਹੋਣਾ ਜਾਂ ਐਨਜੀਓ ਚਲਾਣੀ ਇੱਕ ਬੜਾ ਹੀ ਨੇਕ ਉਪਰਾਲਾ ਹੈ ਤੇ ਇਹਦੇ ਲਈ ਆਪਣੇ ਅੰਦਰ ਇੱਕ ਤੁਹਾਨੂੰ ਭਾਵਨਾ ਚਾਹੀਦੀ ਹੈ। ਮੈਂ ਸਾਰੇ ਲੇਡੀਜ਼ ਨੂੰ ਕੰਗ੍ਰੈਚੁਲੇਟ, ਟੀਮ ਨੂੰ ਕੰਗ੍ਰੈਚੁਲੇਟ ਕਰਦਾ ਜਿਨ੍ਹਾਂ ਨੇ ਅੱਜ ਜਦੋਂ ਇਹਨਾਂ ਦੀਆਂ ਗੱਲਾਂ ਸੁਣੀਆਂ ਕਿ ਕਿੱਦਾਂ ਉਹ ਆਤਮ ਸਨਮਾਨ ਆਪਣਾ ਜਿਹੜਾ ਸੁਸਾਇਟੀ ਵਿੱਚ ਖੱਟ ਰਹੇ ਨੇ, ਕਿਸ ਤਰ੍ਹਾਂ ਪੈਸੇ ਸਾਡੀਆਂ ਲੇਡੀਜ਼ ਕਮਾ ਰਹੀ ਹੈ। From being a poor sector society, ਮੈਂ ਕਹਾਂਗਾ ਕਿ ਇੱਕ ਸਾਡੇ ਲਈ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਕਿ ਇੱਕ ਕਲੰਕ ਟਾਈਪ ਹੈ ਤੇ ਇਹ ਕਲੰਕ ਨੂੰ ਸਾਡੀ ਸੁਸਾਇਟੀ ਤੋਂ ਕੱਢਣ ਦਾ ਇੱਕ ਉਪਰਾਲਾ ਚੁੱਕਿਆ ਹੈ। ਤੇ ਇਸ ਕਰਕੇ ਤੁਹਾਡੇ ਮੀਡੀਆ ਰਾਹੀਂ ਮੈਂ ਹੀ ਕਹਿਣਾ ਚਾਹਾਂਗਾ ਐਨਜੀਓ ਨੂੰ, ਜਿੰਨੀਆਂ ਵੀ ਸਾਡੀਆਂ ਐਨਜੀਓ ਵਰਕ ਕਰਦੀਆਂ, ਉਹ ਸ਼ਲਾਘਾਯੋਗ ਹੈ। ਉਹ ਸਾਰਿਆਂ ਨੂੰ ਅੱਗੇ ਵੱਧ ਕੇ ਸਪੈਸ਼ਲੀ ਸਾਡੇ ਲੇਡੀਜ਼ ਨੂੰ ਗਾਂਹ ਲੈ ਕੇ ਆਉਣਾ ਚਾਹੀਦਾ ਹੈ ਤਾਂ ਜੋ ਆਤਮ ਨਿਰਭਰ ਬਣ ਸਕਣ। ਸਾਡੀਆਂ ਭੈਣਾਂ ਜਦੋਂ ਆਤਮ ਨਿਰਭਰ ਹੋਣ ਕੇ ਵਿਆਹੀਆਂ ਜਾਣਗੀਆਂ, ਉਹਨਾਂ ਦੀ ਆਪਣੇ ਸਹੁਰੇ ਘਰ ਵੀ, ਪੇਕੇ ਘਰ ਵੀ ਪ੍ਰੋਪਰ ਰਿਸਪੈਕਟ।
ਸਰ, ਸਰਕਾਰ ਵੀ ਲਗਾਤਾਰ ਉਪਰਾਲਾ ਕਰ ਰਹੀ ਹੈ, ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਜੋਬ ਫੇਅਰ ਮੇਲੇ ਵੀ ਲਗਾ ਰਿਹਾ ਹੈ। ਲੱਗਦਾ ਹੈ ਕਿਤੇ ਨਾ ਕਿਤੇ ਇਸ ਦੇ ਨਾਲ ਜਿੱਥੇ ਹੁਨਰ ਅਹ, ਜਿਹੜਾ ਮਹਿਲਾਵਾਂ ਦੇ ਵਿੱਚ ਹੋਵੇਗਾ ਤੇ ਉਹ ਆਪਣਾ ਕੰਮਕਾਰ ਵੀ ਅੱਛੇ ਜਿਹੜਾ ਚਲਾ ਸਕਣਗੇ।
ਦੇਖੋ ਜੀ, ਸਰਕਾਰ ਵੱਲੋਂ ਜੇ ਬੜੇ ਉਪਰਾਲੇ ਚਲਾਏ ਚਲਾਏ ਜਾਂਦੇ ਨੇ, ਜਿੱਦਾਂ ਸਾਡੇ ਸਰਸ ਮੇਲੇ ਹੁੰਦੇ ਆ, ਸਾਡੇ ਦੀਵਾਲੀ ਦੇ ਜਿਹੜੇ ਆਪਣੇ ਸਟਾਲਸ ਲੱਗਦੇ ਆ। ਮੈਂ ਇੱਕ ਅਹ, ਮੈਂ ਯਕੀਨ ਵੀ ਦਵਾਨਾ ਕਿ ਜਿਸ ਤਰ੍ਹਾਂ ਮੈਂ ਇੱਥੇ ਆਇਆ, ਨੈਕਸਟ ਟਾਈਮ ਜਦੋਂ ਵੀ ਇਸ ਤਰ੍ਹਾਂ ਦਾ ਕੁਛ ਸਾਡਾ ਕੋਈ ਤਿਉਹਾਰ ਦੇ ਉੱਪਰ ਜਾਂ ਕੋਈ ਮੇਲਾ ਕਰਵਾਇਆ ਜਾਂਦਾ, ਅਸੀਂ ਇਹਨਾਂ ਨੂੰ ਇੱਕ ਪਾਰਟੀਸਪੈਂਟ ਬਣਾਵਾਂਗੇ ਤਾਂ ਜੋ ਉੱਥੇ ਵੀ ਇਹੀ ਬੱਚੀਆਂ ਭੈਣਾਂ ਦੇ ਜਿਹੜੀਆਂ ਹੱਥ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ, ਉਹਨਾਂ ਦੀ ਵਿਕਰੀ ਤੇ ਲਾਈ ਜਾਏ ਤੇ ਇਹਨਾਂ ਨੂੰ ਵੀ ਨਾਲ ਬਣਾ ਕੇ ਇੱਕ ਸੁਸਾਇਟੀ ਨੂੰ ਇੱਕੋ ਜਗ੍ਹਾ ਤੇ ਲੈ ਕੇ ਆਉਣਾ।
ਸਰ, ਤੁਸੀਂ ਜ਼ਿਕਰ ਕੀਤਾ ਹੱਥ ਦੀਆਂ ਚੀਜ਼ਾਂ ਦਾ, ਆਮ ਤੌਰ ਤੇ ਮਸ਼ੀਨੀ ਦਾ ਯੁੱਗ ਹੈਗਾ ਤੇ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਜਿਹਾ ਉਪਰਾਲਾ ਕਿ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਨੇ ਮਾਰਕੀਟ ਤੱਕ ਅਪਰੋਚ ਕੀਤੀ ਜਾਵੇ?
ਦੇਖੋ ਜੀ, ਇਹ ਜਿਹੜੇ ਉਪਰਾਲਾ ਕਰਦੇ ਨੇ, ਇਹ ਜਿਹੜੇ ਰਜਿਸਟਰਡ ਐਨਜੀਓ ਹੈ, ਇਸ ਤਰ੍ਹਾਂ ਹੀ ਸਾਡੇ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੈਲਫ ਹੈਲਪ। ਹੁਣ ਜਿਸ ਤਰ੍ਹਾਂ ਮੈਂ ਇਹਨਾਂ ਦੇ ਨਾਲ ਤਾਲਮੇਲ ਕਰਕੇ ਅਸੀਂ ਇਹਨਾਂ ਨੂੰ ਵੀ being a part of self group ਬਣਾਵਾਂਗੇ। ਸੈਲਫ ਹੈਲਪ ਗਰੁੱਪ ਵੀ ਇਹੀ ਚੀਜ਼ ਹੈ, ਉਹਦੇ ਵਿੱਚ ਅਸੀਂ ਸਰਕਾਰ ਵੱਲੋਂ ਇਹਨਾਂ ਨੂੰ ਮਾਣ ਭੱਤੇ ਦਿੱਤੇ ਜਾਂਦੇ ਤਾਂ ਕਿ ਲੇਡੀਜ਼ ਆਪਣੀ ਵੀ ਕਮਾ ਸਕਣ, ਜੇ ਸਰਕਾਰ ਦੇ ਮਾਣ ਭੱਤੇ ਵੀ ਮਿਲ ਸਕਣ, ਦੋਨਾਂ ਦਾ ਜੁੜ ਕੇ ਇੱਕ ਚੰਗੀ ਜਿਹੜੀ ਸੁਸਾਇਟੀ ਬਣੇ।
ਰਹਿਣ ਵਾਲੇ।
ਹਾਂਜੀ ਸਰ, ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਨਿਊ ਸ਼ਿਮਲਾਪੁਰੀ ਜਨਤਾ ਨਗਰ ਰਹਿ ਰਹੀ ਹਾਂ।
ਤੇ ਕੀ ਤੁਸੀਂ ਇੱਥੇ ਸਿੱਖਿਆ, ਕਦੋਂ ਟ੍ਰੇਨਿੰਗ ਪ੍ਰੋਗਰਾਮ ਸ਼ੁਰੂ ਹੋਇਆ ਤੇ ਕੀ ਕੁਝ ਤੁਹਾਨੂੰ ਟ੍ਰੇਨਿੰਗ
ਸਰ, ਅਸੀਂ ਜਨਵਰੀ ਤੋਂ, ਲਾਸਟ ਈਅਰ ਜਨਵਰੀ ਤੋਂ ਇੱਕ ਸਾਲ ਹੋ ਚੱਲੇ ਆ। ਆਸ ਅਹਸਾਸ ਸਾਡੀ ਟੀਮ ਆ, ਸਾਡੇ ਮੈਮ ਰੁਚੀ ਬਾਵਾ ਦੇ ਥਰੂ ਇਹ ਸਾਰਾ ਜਿਹੜਾ ਵੀ ਪਲੇਟਫਾਰਮ ਚੱਲ ਰਿਹਾ ਹੈਗਾ ਤੇ ਇਹ ਬਾਈ ਤੇਜਸਵਨੀ ਸਾਡਾ ਇੱਕ ਪਲੇਟਫਾਰਮ ਆ ਸਿਲਾਈ ਸੈਂਟਰ ਦਾ ਇਹ। ਤੇ ਸਰ, ਇੱਥੇ ਜਿੰਨੇ ਵੀ ਬੱਚੇ ਨੇ, ਜਿਨ੍ਹਾਂ ਨੂੰ ਕੁਝ ਵੀ ਨਹੀਂ ਸੀ ਆਉਂਦਾ, ਉਹਨਾਂ ਨੂੰ ਟ੍ਰੇਨ ਕੀਤਾ ਜਾਂਦਾ ਤੇ ਉਹਨਾਂ ਨੂੰ ਇੱਕ ਇਹਨਾਂ ਦੇ ਥਰੂ, ਮੈਮ ਦੇ ਥਰੂ ਹੀ ਇੱਕ ਬੈਗ ਸਕ੍ਰੈਚ ਦੇ ਵਿੱਚੋਂ ਬੈਗ ਬਣਾਉਣੇ ਸਿਖਾਏ ਗਏ। ਉਹ ਇੱਕ ਨਿਊ ਸਕਿੱਲ ਸੀ ਜਿਨ੍ਹਾਂ ਦੇ ਥਰੂ ਅਸੀਂ ਇੱਕ ਬੈਗ ਬਣਾਏ ਤੇ ਉਹਨਾਂ ਦੀ ਐਗਜੀਬਿਸ਼ਨ ਕੁਝ ਵੀ ਕਰ ਸਕਦੇ ਆ। ਲਾਈਕ ਜਿਵੇਂ ਆਪਾਂ ਕੋਈ ਪਲਾਸਟਿਕ ਯੂਜ਼ ਆ, ਉਹਨੂੰ ਬੈਨ ਕਰਕੇ ਆਪਾਂ ਜਿਹੜਾ ਆਪਣਾ ਕਲੌਥ ਦੇ ਕੱਪੜੇ ਨੇ ਸਕ੍ਰੈਚ ਚੋਂ, ਉਹ ਆਪਾਂ ਕਰੀਏ, ਪੋਲਿਊਸ਼ਨ ਜੋ ਵੀ ਆ ਉਹਨੂੰ ਖਤਮ ਕੀਤਾ ਜਾਵੇ। ਉਹ ਵੀ ਇਹਨਾਂ ਨੇ ਮੈਮ ਨੇ ਇੱਕ ਮੁਹਿੰਮ ਚਲਾਈ ਆ ਤੇ ਉਹਦੇ ਵਿੱਚ ਅਸੀਂ ਵੀ ਯੋਗਦਾਨ ਦਿੱਤਾ ਹੈ। ਤੇ ਸਰ, ਇੱਥੇ ਮੈਮ ਕੁਲਵੰਤ ਕੌਰ ਤੇ ਮੈਮ ਰੁਚੀ ਬਾਵਾ ਦੇ ਥਰੂ ਸਾਨੂੰ ਇੰਨੀ ਵਧੀਆ ਸਕਿੱਲ ਮਿਲੀ ਆ ਕਿ ਸਾਨੂੰ ਕੁਝ ਨਹੀਂ ਸੀ ਆਉਂਦਾ ਤੇ ਅਸੀਂ ਅੱਜ ਆਪਣੇ ਗਾਊਨ, ਅਸੀਂ ਜਾਗੋ ਸੂਟ, ਕੁਝ ਵੀ ਸਭ ਕੁਝ ਬਣਾ ਰਹੇ ਆ। ਈਵਨ ਕਿ ਜਿਹੜੀ ਵੀ ਅਟਾਰੀ ਅਸੀਂ ਬਾਹਰੋਂ ਲੈ ਰਹੇ ਸੀ ਫੰਕਸ਼ਨਸ ਦੇ ਲਈ, ਉਹ ਅਸੀਂ ਆਪਣੇ ਥਰੂ ਆਪਣੇ ਡਿਜ਼ਾਈਨਿੰਗ ਦੇ ਅਸੀਂ ਡਿਜ਼ਾਈਨ ਕਰ ਰਹੇ ਹਾਂ। ਤੇ ਸਰ, ਸਾਡੇ ਕੋਲ ਹੈਗੇ ਵੀ ਨੇ, ਅਸੀਂ ਡਿਸਕਲੋਜ਼ ਵੀ ਕਰ ਸਕਦੇ ਹਾਂ ਕਿ ਅਸੀਂ ਬੜੇ ਵਧੀਆ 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 ਸੂਟ, ਸਭ ਕੁਝ ਜੋ ਵੀ ਆ, ਕੁਝ ਵੀ ਸਕ੍ਰੈਚ ਆ, ਜਿਸ ਤਰ੍ਹਾਂ ਕੋਈ ਆਪਣੇ ਹੁੰਦੇ ਨਹੀਂ ਨਾ ਪੁਰਾਣੇ ਫਲੀਸ ਦੇ ਕੰਬਲਸ, ਉਹਨਾਂ ਨੂੰ ਰੀਯੂਜ਼ ਕਰਕੇ ਅਸੀਂ ਉਹਨਾਂ ਦੇ ਇੱਕ ਸ਼ੂ ਹੁੰਦੇ ਨੇ ਉਹ ਬਣਾ ਰਹੇ ਆ, ਸੌਕਸ ਬਣਾ ਰਹੇ ਆ। ਮਤਲਬ ਕਾਫੀ ਕੁਝ ਸਾਨੂੰ ਇੱਥੇ ਸਿੱਖਣ ਨੂੰ ਮਿਲਿਆ।
ਇਹ ਫ੍ਰੀ ਆਫ ਕੋਸਟ ਤੁਹਾਨੂੰ ਸਾਰੀ ਟ੍ਰੇਨਿੰਗ ਦਿੱਤੀ ਹੈ?
ਹਾਂਜੀ, ਇਹ ਬਿਲਕੁਲ ਫ੍ਰੀ ਆਫ ਕਾਸਟ ਆ। ਇਹ ਮੈਮ ਰੁਚੀ ਬਾਵਾ ਦੇ ਥਰੂ ਹੀ ਆ ਜੋ ਵੀ ਆ, ਸਾਨੂੰ ਇੱਕ ਇੱਥੇ ਪਲੇਟਫਾਰਮ ਮਿਲਿਆ, ਅਸੀਂ ਬਿਲਕੁਲ ਫ੍ਰੀ ਇੱਥੇ ਸਿੱਖ ਰਹੇ ਆ। ਨਹੀਂ ਤਾਂ ਈਵਨ ਕਿ ਆਪਾਂ ਬਾਹਰ ਜਾਂਦੇ ਆ ਤਾਂ ਬਹੁਤ ਬਹੁਤ ਮਿਲ ਲੈਂਦੇ ਨੇ ਚਾਰਜਸ।
ਮਸ਼ੀਨਰੀ ਵੀ ਤੁਹਾਨੂੰ ਮੁਹੱਈਆ ਕਰਵਾਈ ਜਾਊਗੀ ਹੁਣ ਇੱਥੇ ਮਸ਼ੀਨਾਂ?
ਹਾਂਜੀ ਸਰ, ਇਹਨਾਂ ਨੇ ਸਾਨੂੰ ਸਰਟੀਫਿਕੇਟ ਵੀ ਦਿੱਤੇ ਨੇ ਮੈਮ ਨੇ। ਅਸੀਂ thank you ਕਰਦੇ ਹਾਂ ਮੈਮ ਦਾ, ਸਾਰੀ ਆਸ ਐਸ ਟੀਮ ਦਾ ਕਿ thank you so ਮੱਚ ਕਿ ਸਾਨੂੰ ਇੰਨਾ ਵਧੀਆ ਪਲੇਟਫਾਰਮ ਮਿਲਿਆ ਤੇ ਸਾਨੂੰ ਇੱਥੇ ਸਭ ਕੁਝ ਸਿੱਖਣ ਨੂੰ ਮਿਲਿਆ।
ਠੀਕ ਠੀਕ।
ਹਾਂਜੀ, thank you, thank you so much ma'am, Ruchi ma'am.
ਨਹੀਂ।
ਮੈਂ ਸਟੱਡੀ ਕਰਦੀ ਹਾਂ, ਪਲੱਸ ਟੂ ਕਲਾਸ ਵਿੱਚ ਹਾਂ ਤੇ ਮਤਲਬ ਮੈਂ ਨਾਲ ਨਾਲ ਸਿਲਾਈ ਸੈਂਟਰ ਦੇ ਵਿੱਚ ਸਿਲਾਈ ਸਿੱਖ ਰਹੀ ਹਾਂ ਤੇ ਇੱਥੇ ਸਾਨੂੰ ਸਿਖਾਇਆ ਜਾਂਦਾ ਹੈ, ਸੂਟ ਬਣਾਉਣੇ ਸਿਖਾਏ ਜਾਂਦੇ ਨੇ ਕਿ ਲਹਿੰਗੇ ਬਣਾਉਣੇ ਸਿਖਾਏ ਜਾਂਦੇ ਆ, ਸਾਰਾ ਕੁਝ ਸਿਖਾਇਆ ਜਾਂਦਾ। ਤੇ ਮੈਂ ਹੱਥੀਂ ਆਪਣੇ ਆਪ ਇੱਕ ਸ਼ਰਟ ਬਣਾਈ ਹੈ, ਪੈਂਟ ਸ਼ਰਟ ਹੁੰਦੀ ਹੈ ਜਿਹੜੀ, ਉਹ ਮੈਂ ਬਣਾਈ ਹੈ। ਤੁਸੀਂ ਦੇਖੋਗੇ, ਸਾਨੂੰ ਮੈਮ ਸਿਖਾਉਂਦੇ ਨੇ, ਬਹੁਤ ਵਧੀਆ ਸਟਿਚਿੰਗ ਸਿਖਾਉਂਦੇ ਨੇਗੇ ਤੇ ਮੈਂ ਥੋੜ੍ਹਾ ਟਾਈਮ ਹੋਇਆ ਵਾ ਸਿੱਖੇ ਨੂੰ ਸ਼ੁਰੂ ਵੀ ਹੋਏ ਨੇਗੇ ਤੇ ਮਤਲਬ ਸਾਨੂੰ ਬਹੁਤ ਵਧੀਆ ਸਿਖਾਇਆ ਜਾਂਦਾ ਵਾ, ਬਹੁਤ ਵਧੀਆ ਸਫਾਈ ਨਾਲ ਸਿਖਾਇਆ ਜਾਂਦਾ।
ਰੁਚੀ ਮੈਮ ਕੀ ਕਹਿਣਗੇ, ਉਧਰ ਕਰਨਾ ਰੁਚੀ ਮੈਮ ਕੋਲ। ਮਹਿਲਾਵਾਂ ਨੂੰ ਜਿਹੜਾ ਉਹ ਆਤਮ ਨਿਰਭਰ ਬਣਾਉਣ ਲਈ ਇੱਕ ਟ੍ਰੇਨਿੰਗ ਦਿੱਤੀ ਗਈ ਹੈ, ਤਾਂ ਕਦੋਂ ਇਹ ਸਟਾਰਟ ਹੋਇਆ ਸੈਸ਼ਨ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਰਿਜ਼ਲਟ ਕੀਤਾ?
ਪ੍ਰੋਜੈਕਟ ਤੇਜਸਵਨੀ ਇੱਕ ਸਾਲ ਪਹਿਲਾਂ ਸਟਾਰਟ ਹੋਇਆ ਸੀ ਗੁਰਦੁਆਰਾ ਸਾਹਿਬ ਬਚਿੱਤਰ ਨਗਰ ਦੇ ਵਿੱਚ। ਅਹ ਗੁਰਦੁਆਰੇ ਪ੍ਰਬੰਧਕ ਕਮੇਟੀ ਨੇ ਪੂਰਾ ਹੀ ਸਾਨੂੰ ਅਹ, ਆਸ ਅਹਿਸਾਸ ਨੂੰ ਪੂਰਾ ਸਪੋਰਟ ਦਿੱਤਾ ਕਿ ਅਸੀਂ ਇੱਕ ਪਲੇਸ ਦੇ ਦਾਂਗੇ, ਇਹਨਾਂ ਦੇ ਬੈਠਣ ਫੈਸਿਲਿਟੀ ਦੇਣ ਦੀ ਸੀ। ਤੁਸੀਂ ਕੀ ਜਾਣਦੇ ਹੀ ਹੋ ਕਿ ਹਰ ਇਨਫਰਾਸਟ੍ਰਕਚਰ ਦੇ ਵਿੱਚ ਕੋਈ ਐਵੇਂ ਦੇ ਕਾਰਨਰ ਹੁੰਦੇ ਨੇ, ਪਲੇਸਿਸ ਹੁੰਦੇ ਜਿਹੜੇ ਕਿ ਫ੍ਰੀ ਹੁੰਦੇ ਨੇ, ਉਹਨਾਂ ਨੂੰ ਯੂਟਿਲਾਈਜ਼ ਕਰਨ ਕਰਕੇ ਕਰਨ ਦੇ ਬਜਾਏ ਕਿ ਭਈ ਅ, ਉਹ ਸਾਫ ਸਫਾਈ ਦਾ ਵੀ ਧਿਆਨ ਰੱਖਿਆ ਜਾਏ। ਲੇਡੀਜ਼ ਨੂੰ ਇਕੱਠਾ ਕੀਤਾ ਗਿਆ ਗੁਰਦੁਆਰੇ ਸਾਹਿਬ ਦੇ ਨਾਲ ਤੇ ਰੂਰਲ ਏਰੀਆਜ਼ ਦੇ ਵਿੱਚ, ਤੇ ਕੁੜੀਆਂ ਨੂੰ ਦਿਖਾਇਆ ਗਿਆ ਕਿ ਕਿੰਨਾ ਇੰਪੋਰਟੈਂਟ ਹੈ ਸੈਲਫ ਰਿਸਪੈਕਟ, ਸੈਲਫ ਸਫੀਸ਼ੀਐਂਟ ਹੋਣ ਲਈ ਤੇ ਸੈਲਫ ਐਫੀਸ਼ੀਐਂਟ ਹੋਣ ਲਈ, ਜਿਹਦੇ ਨਾਲ ਉਹ ਆਪਣੀ ਅ, ਕਮਾਈ ਵੀ ਕਰ ਸਕਦੇ ਹੈ। ਤੇ ਜਦੋਂ ਅਸੀਂ ਅ, ਇਕੱਠੇ ਬੈਠ ਕੇ ਟੀਮ ਆਸ ਅਹਿਸਾਸ ਦੀ ਤੇ ਗੁਰਦੁਆਰੇ ਸਾਹਿਬ ਦੀ ਟੀਮ ਨੇ ਬੈਠ ਕੇ ਇਹ ਇਨੀਸ਼ੀਏਟਿਵ ਸਟਾਰਟ ਕੀਤਾ, ਤੇ ਬੱਚਿਆਂ ਨੂੰ, ਪੱਚੀ ਬੱਚਿਆਂ ਨੇ ਉਸ ਟਾਈਮ ਐਨਰੋਲ ਕੀਤਾ ਤੇ ਬੱਚਿਆਂ ਨੇ ਬਹੁਤ ਐਂਥੂਸੀਆਜ਼ਮ ਕੁੜੀਆਂ ਨੇ ਦਿਖਾਇਆ ਕਿ ਬਈ ਅਸੀਂ ਇਹਨੂੰ ਸਿੱਖਣਾ ਚਾਹਾਂਗੇ, ਕਿਉਂਕਿ ਉਹਨਾਂ ਨੂੰ ਕੁਝ ਵੀ ਕਰੋ ਕਦੀ ਬਾਹਰ ਹੀ ਨਹੀਂ ਨਿਕਲੀਆਂ ਸੀ।
ਇਹ ਥੱਲੇ ਕਰੋ ਭਾਜੀ, ਵਧੀਆ।
ਤੇ ਉਹਨਾਂ ਨੇ ਅ, ਅੱਜ ਆਪਣੇ ਘਰ ਦੇ ਵਿੱਚ ਜਿੰਨੇ ਮੈਂਬਰਸ ਨੇ, ਉਹ ਆਪਣੇ ਕੱਪੜੇ ਵੀ ਬਣਾ ਕੇ, ਹਰ ਓਕੇਜ਼ਨ ਦੇ ਵਿੱਚ ਕੱਪੜੇ ਨਵੇਂ ਚਾਹੀਦੇ ਉਹਨੇ, ਹਰ ਇੱਕ ਬੰਦਿਆਂ ਨੂੰ ਉਮੀਦ ਹੁੰਦੀ ਕਿ ਅਸੀਂ ਨਵੇਂ ਕੱਪੜੇ ਲਈਏ, ਉਹ ਆਪਣੀ ਸੇਵਿੰਗਸ ਵੀ ਕਰਦੇ ਨੇ। ਉਸ ਤੋਂ ਬਾਅਦ ਅਸੀਂ ਅਰਬਨ ਏਰੀਆਜ਼ ਦੇ ਵਿੱਚ ਜਿੰਨੀ ਐਗਜ਼ੀਬਿਸ਼ਨ ਹੁੰਦੀਆਂ, ਉਹਦੇ ਵਿੱਚ ਸਾਡੀ ਟੀਮ ਦੇ ਵੱਲੋਂ ਵੀ ਆਰਗੇਨਾਈਜ਼ ਜਿਹੜੇ ਮੈਂਬਰਸ ਨੇ ਉਹ ਐਗਜ਼ੀਬਿਸ਼ਨ ਆਰਗੇਨਾਈਜ਼ ਕਰਦੇ ਨੇ, ਉਹਦੇ ਵਿੱਚ ਸਟਾਲ ਵੀ ਪ੍ਰੋਵਾਈਡ ਕਰਦੇ ਹੈ ਜਿਹਦੇ ਵਿੱਚ ਉਹ ਆਪਣੀ ਅ, ਕੰਮ ਨੂੰ ਐਗਜ਼ੀਬਿਟ ਕਰਦੇ ਹੈ ਔਰ ਆਮਦਨੀ ਵੀ ਹੁੰਦੀ ਹੈ। ਇਸ ਕਰਕੇ ਪ੍ਰੋਜੈਕਟ ਦੇ ਵਿੱਚ ਅਸੀਂ ਇਹ ਚਾਹਾਂਗੇ ਤੁਹਾਡੀ ਮੀਡੀਆ ਦੇ ਰਾਹੀਂ, ਮੀਡੀਆ ਨੇ ਵੀ ਵੱਖ-ਵੱਖ ਏਰੀਆਜ਼ ਦੇ ਵਿੱਚ ਸਾਨੂੰ ਬਹੁਤ ਹੈਲਪ ਕੀਤੀ ਹੈ ਲੋਕਾਂ ਤੱਕ ਪਹੁੰਚਾਉਣ ਲਈ, ਬਟ ਅੱਜ ਇਹਨੇ ਕੰਪਲੀਸ਼ਨ ਆਫ ਤੇਜਸਵਨੀ ਪ੍ਰੋਜੈਕਟ ਦੀ ਇੱਕ ਸਾਲ ਜਿਹੜਾ ਸਾਲਾਨਾ ਕੰਪਲੀਟ ਹੋਇਆ ਹੈ ਬਚਿੱਤਰ ਨਗਰ ਗੁਰਦੁਆਰੇ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਫਿਰ ਹੱਥ ਜੋੜ ਕੇ ਬੇਨਤੀ ਕਰੂੰਗੀ, ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਸਮਝਾਓ, ਦੱਸੋ, ਕੁੜੀਆਂ ਨੂੰ ਦੱਸੋ ਕਿ ਕਿਵੇਂ ਸੈਲਫ ਇੰਡੀਪੈਂਡੈਂਟ ਹੋਣਾ, ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ, ਖਾਸ ਤੌਰ ਤੇ ਜਦੋਂ ਵਿਆਹ ਕਰ ਆਪਣੇ ਘਰ ਜਾਂਦੀ ਹੈ ਤੇ ਉਹਨਾਂ ਨੂੰ ਸੌ ਸੌ ਦੋ ਦੋ ਸੌ ਰੁਪਏ ਵਾਸਤੇ ਵੀ ਕਿਸੇ ਦੇ ਅੱਗੇ ਹੱਥ ਅਹ, ਫੈਲਾਉਣਾ ਪੈਂਦਾ, ਉਹ ਨਾ ਫੈਲਾਉਣਾ ਪਏ, ਆਪਣੇ ਸੈਲਫ ਸਫੀਸ਼ੀਐਂਟ ਬਣਨ, ਸੈਲਫ ਐਫੀਸ਼ੀਐਂਟ।
ਕਿੰਨੀਆਂ ਕੁੜੀਆਂ ਹੁਣ ਤੱਕ ਇਹ ਸਿਲਾਈ ਤੋਂ ਜਿਹੜਾ ਫਾਇਦਾ ਲੈ ਚੁੱਕੀਆਂ ਨੇ?
ਸਾਨੂੰ ਅੱਠ ਮਹੀਨੇ ਵਿੱਚ ਉਹਨਾਂ ਨੇ ਪੱਚੀ ਕੁੜੀਆਂ ਨੇ ਅਹ, ਸਿਲਾਈ ਦਾ ਫਾਇਦਾ ਚੁੱਕ ਲਿਆ ਤੇ ਹੋਰ ਦਸ ਕੁੜੀਆਂ ਆਲਰੇਡੀ ਐਨਰੋਲਡ ਨੇ। ਤੇ ਅਸੀਂ ਕਿਉਂਕਿ ਇਹ ਵੀ ਦੇਖਦੇ ਹਾਂ ਕਿ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਆਪਣੇ ਕੰਮ ਨੂੰ ਖਤਮ ਕਰਕੇ ਉਹ ਕੁੜੀਆਂ ਇੱਕ ਦੋ ਘੰਟੇ ਵਿੱਚ ਜਦੋਂ ਫ੍ਰੀ ਹੁੰਦੀਆਂ ਤਾਂ ਉਹ ਆਉਂਦੀਆਂ।
ਉਹਨਾਂ ਟ੍ਰੇਨਿੰਗ ਦੇ ਜਿਹੜਾ ਰੋ ਮਟੀਰੀਅਲ ਵਗੈਰਾ, ਉਹ ਵੀ ਤੁਹਾਡੇ ਵੱਲੋਂ ਮੁਹੱਈਆ ਕਰਵਾਇਆ ਜਾਂਦਾ ਹੈ, ਮਸ਼ੀਨਾਂ ਵਗੈਰਾ?
ਹਾਂਜੀ ਹਾਂਜੀ ਜਿਹੜਾ ਕਿ ਅਰਬਨ ਸਾਡੇ ਇਨੀਸ਼ੀਏਟਰਸ ਨੇ, ਅਹ, ਇੱਥੇ ਯੰਗ ਬੱਚੇ ਸਾਡੇ ਨਾਲ ਜੁੜੇ ਨੇ ਜਿਹੜੇ ਕਿ ਕਮਿਊਨਿਟੀ ਸਰਵਿਸ ਦੇ ਵਿੱਚ ਸਾਡੇ ਵਿੱਚ ਇੰਟਰਨਸ਼ਿਪ ਕਰ ਰਹੇ ਨੇ ਆਸ ਅਹਿਸਾਸ ਦੇ ਵਿੱਚ। ਉਹਨਾਂ ਬੱਚਿਆਂ ਦੀ ਆਪਣੇ ਪੇਰੈਂਟਸ ਦੀ ਹੈਲਪ ਨਾਲ ਉਹਨਾਂ ਦੀ ਹੌਜ਼ਰੀ ਹੈਗੀ ਹੈ, ਡਿਫਰੈਂਟ ਵੱਖ-ਵੱਖ ਏਰੀਆ ਦੇ ਵਿੱਚ ਇੰਡਸਟਰੀ ਹੈਗੀ ਹੈ, ਉਹਨਾਂ ਦੇ ਵਿੱਚ ਉਹਨਾਂ ਨੇ ਰਾਅ ਮਟੀਰੀਅਲ ਪ੍ਰੋਵਾਈਡ ਕੀਤਾ, ਇਨਫਰਾਸਟ੍ਰਕਚਰ ਪ੍ਰੋਵਾਈਡ ਕੀਤਾ, ਮਸ਼ੀਨਾਂ ਪ੍ਰੋਵਾਈਡ ਕੀਤੀਆਂ, ਸਕਿੱਲਸ ਵਾਲੇ ਬੰਦੇ ਵੀ ਭੇਜੇ ਤਾਂ ਕਿ ਬੱਚਿਆਂ ਨੂੰ ਉਹਨਾਂ ਸਕਿੱਲ ਨੂੰ ਪਰਫੈਕਸ਼ਨ ਆ ਸਕੇ।